ਅਰਦਾਸ ਕਦੀ ਅਧੂਰੀ ਨਹੀਂ ਹੁੰਦੀ, ਉਹ ਸਫਲ ਹੁੰਦੀ ਆ, ਉਹਨਾਂ ਹਮੇਸ਼ਾ ਜਿੱਤ ਮਿਲਦੀ ਆ। ਕਦੀ ਜੇ ਆ ਦਰੇ ਖੈਬਰ ਦੀ ਗੱਲ ਕਰੀਏ ਨਾ, ਤੇ ਅਕਾਲੀ ਫੂਲਾ ਸਿੰਘ ਨੇ ਅਰਦਾਸ ਕੀਤੀ ਸੀ ਤੇ ਅਫਗਾਨਿਸਤਾਨ ਜਿਹਨੂੰ ਅਮਰੀਕਾ ਵੀ ਨਹੀਂ ਹਰਾ ਸਕਿਆ, ਤੇ ਇਸ ਅ, ਅਫਗਾਨਿਸਤਾਨ ਤੱਕ ਦੀ ਜਿਹੜੀ ਲੜਾਈ ਸੀ, ਇਸ ਅਕਾਲ ਤਖਤ ਤੇ ਅਰਦਾਸ ਕਰਕੇ ਜਿੱਤੀ ਗਈ ਸੀ।
ਅਸੀਂ ਸੱਚਖੰਡ ਅਕਾਲ ਤਖਤ ਸਾਹਿਬ ਵਿਖੇ ਅਰਦਾਸ ਕਰਾਂਗੇ।
ਕਿਸਾਨਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ।
ਇਸ ਲਈ ਕਿਸਾਨਾਂ ਨੂੰ ਫਤਿਹ ਕਰਨ ਵਾਸਤੇ ਤੇ ਡੱਲੇਵਾਲ ਸਾਹਿਬ ਨੂੰ ਅਸੀਂ ਆਪਣਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਦਾ ਜਿਹੜਾ ਇਹ ਮਾਰਚ ਹੈ ਜੀ, ਇਹ ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿਹੜਾ ਮਰਨ ਵਰਤ ਰੱਖਿਆ ਜੀ, ਉਹਨਾਂ ਨੂੰ ਸਮਰਪਿਤ ਆ, ਕਿਉਂਕਿ ਅੱਜ ਜੇ ਐਡੇ ਮਹਾਨ ਲੋਕ ਜਿਹੜੇ ਲੋਕਾਂ ਨੂੰ ਸੇਧ ਦਿੰਦੇ ਆ, ਜੇ ਉਹ ਅੱਜ ਸਰਕਾਰ ਦੀ ਨਲਾਇਕੀ ਨਾਲ ਉਹਨਾਂ ਨੇ ਕੋਈ ਹੋ ਜਾਂਦੀ ਹੈ, ਘਟਨਾ ਵਾਪਰ ਜਾਂਦੀ ਹੈ ਨਾ, ਇਹ ਸਰਕਾਰ ਦੇ ਮੱਥੇ ਤੇ ਕਲੰਕ ਹੋਵੇਗਾ। ਇਹੋ ਜਿਹੇ ਲੋਕ ਵਾਰ-ਵਾਰ ਨਹੀਂ ਜੰਮਦੇ ਜੋ ਦੇਸ਼ ਵਾਸਤੇ ਸੋਚਦੇ ਹੋਣ। ਹਾਂ, ਮੋਦੀ ਹੋ ਸਕਦਾ ਅਡਾਨੀ ਅੰਬਾਨੀ ਵਾਸਤੇ ਸੋਚਦਾ ਹੋਵੇ, ਪਰ ਡੱਲੇਵਾਲ ਜਗਜੀਤ ਸਿੰਘ ਡੱਲੇਵਾਲ ਜੀ ਆ ਜੋ ਇੱਥੇ ਮਿਹਨਤਕਸ਼ ਲੋਕਾਂ ਵਾਸਤੇ ਲੜਾਈ ਲੜਦੇ ਨੇ। ਸਾਨੂੰ ਤਕੜੇ ਹੋ ਕੇ ਲੜਾਈ 'ਚ ਸ਼ਾਮਲ ਹੋਣਾ ਚਾਹੀਦਾ ਵਾ। ਜੇ ਇਹ ਲੜਾਈ ਜਿੱਤੀ ਨਾ ਨਾ ਗਈ, ਸਿੱਧੀ ਜਿਹੀ ਗੱਲ, ਪਹਿਲੀ ਗੱਲ ਜਿਹੜੇ ਪੰਜਾਬ ਦੇ ਲੋਕ ਲੜਾਈ ਸ਼ੁਰੂ ਕਰਦੇ ਸਦਾ ਜਿੱਤਦੇ ਨੇ, ਪਰ ਜੇ ਹਾਰਦੇ ਆ ਤੇ ਇਹਦਾ ਨੁਕਸਾਨ ਆਮ ਵਰਗ ਨੂੰ ਹੋਵੇਗਾ। ਜਿਹੜੇ ਲੋਕ ਅੱਜ ਬਾਈ ਤੇਈ ਰੁਪਏ ਕਿਲੋ ਦੀ ਕਣਕ ਆਉਂਦੀ ਹੈ ਨੀ, ਬਾਈ ਤੇਈ ਰੁਪਏ ਕਿਲੋ ਕਣਕ ਅਸੀਂ ਵੇਚੀ ਆ, ਅੱਜ ਦਾ ਆਟਾ ਪੰਤਾਲੀ ਰੁਪਏ ਕਿਲੋ ਮਾਰਕੀਟ 'ਚ ਵਿਕ ਰਿਹਾ ਵਾ। ਇਹਦਾ ਕਾਰਨ ਹੈ ਐਮਐਸਪੀ ਗਵਾਚ ਰਹੀ ਹੈ। ਜਿਸ ਅਸੀਂ ਐਮਐਸਪੀ ਐਮਐਸਪੀ ਨਾ ਨਾ ਬਹਾਲ ਕਰਾਈ, ਸਮਾਂ ਦੂਰ ਨਹੀਂ ਹੋਵੇਗਾ, ਕਿਸਾਨ ਤੇ ਵੀਹ ਬਾਈ ਰੁਪਏ ਕਿਲੋ ਗੁਜ਼ਾਰਾ ਕਰ ਲੇਗਾ, ਪਰ ਜਿਹੜੇ ਸ਼ਹਿਰੀ ਲੋਕ ਆ, ਜਿਹੜੇ ਆਮ ਮਜ਼ਦੂਰ ਲੋਕ ਆ, ਉਹਨਾਂ ਵਾਸਤੇ ਅਡਾਨੀ ਅੰਬਾਨੀ ਚੁੰਗਲ ਚੁੰਗਲ ਚੋਂ ਨਿਕਲਣਾ ਬਹੁਤ ਔਖਾ ਹੋਵੇਗਾ, ਕਿਰਾਏ ਰੋਟੀ ਪੂਰੀ ਨਹੀਂ ਫਟੇਗੀ। ਇਹਦਾ ਕਰਕੇ ਆਓ ਤਗੜੇ ਹੋ ਕੇ ਅਸੀਂ ਇਹ ਇਸ ਲੜਾਈ ਨੂੰ ਲੜੀਏ। ਤੇ ਦੂਸਰਾ, ਸਰਕਾਰ ਨੂੰ ਇਹ ਚੇਤਾਵਨੀ ਵੀ ਦਿੰਦੇ ਆ, ਇਹ ਸੰਘਰਸ਼ ਇਕੱਲੇ ਡੱਲੇਵਾਲ ਜੀ ਨਹੀਂ ਆ, ਇਹ ਜਿਹੜੀ ਗਿਣਤੀ ਆ ਪੰਜਾਬ ਅੰਦਰ ਸਭ ਹਰੇਕ ਘਰ 'ਚ ਡੱਲੇਵਾਲ ਆ। ਸਾਰੇ ਲੋਕ ਆਪਣਾ ਸਿਰ ਦੇਣ ਲਈ ਤਿਆਰ ਆ, ਇਕੱਲਾ ਡੱਲੇਵਾਲ ਨਹੀਂ ਆ। ਡੱਲੇਵਾਲ ਦੇ ਮਗਰ ਉਹਦੇ ਘੱਟੋ ਘੱਟ ਵੀਹ ਤੋਂ ਪੱਚੀ ਲੋਕ ਆ ਜਿਹੜੀ ਆਪਣੀ ਲਿਸਟਾਂ 'ਚ ਨਾਂ ਲਿਖਾ ਚੁੱਕੇ ਨੇ ਕਿ ਅਸੀਂ ਮ- ਡੱਲੇਵਾਲ ਤੋਂ ਮਰਨ ਤੋਂ ਬਾਅਦ ਅਸੀਂ ਮਰਾਂਗੇ। ਜਿੰਨਾ ਚਿਰ ਲੜਾਈ ਜਿੱਤੀ ਨਹੀਂ ਜਾਵੇਗੀ, ਪੰਜਾਬ ਦੇ ਲੋਕ ਸਿਰ ਦੇਣ ਤੋਂ ਪਿਛਾਂਹ ਨਹੀਂ ਹਟਣਗੇ। ਅਸੀਂ ਵਾਰ-ਵਾਰ ਆਪਣਾ ਸਿਰ ਦਿੰਦੇ ਰਵਾਂਗੇ, ਕਿਉਂਕਿ ਪਹਿਲਾਂ ਵੀ ਭਾਰਤ ਨੂੰ ਬਚਾਉਣ ਵਾਸਤੇ ਖੂਬ ਸਿਰ ਦਿੱਤੇ ਨੇ। ਸੌ ਚ ਪਚਾਨਵੇਂ ਸਿਰ ਪਹਿਲਾਂ ਪੰਜਾਬ ਦੇ ਲੋਕਾਂ ਦਿੱਤੇ ਨੇ, ਦੁਬਾਰਾ ਵੀ ਅਸੀਂ ਸਿਰ ਦਿੰਦੇ ਰਵਾਂਗੇ ਜਿੰਨਾ ਚਿਰ ਸਾਡਾ ਭਾਰਤ ਵਰਸ਼ ਬਚਦਾ ਨਹੀਂ।